ਸੂਰਤ ਯਾਦਗਾਰ ਤਸਵੀਰਾਂ ਕਹਿੰਦਾ ਮੂਰਤਾਂ ਨੂੰ ਸੂਰਤਾਂ ਬਣਾਉਣ ਵਾਲੇ ਆ, ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲੇ ਆ, ਕੈਮਰੇ ਨੂੰ ਕਰ ਤੋ ਕਲਿੱਕ ਮੁੰਡਿਆ ਸਾਡੇ ਨਾਨਕਿਆਂ ਦੀ ਫੋਟੋ ਮਾਰੇ ਮੂਵੀ ਵਾਲਾ ਲਾਈਟ ਫੋਟੋ ਖਿੱਚਦਾ ਬ੍ਰਾਈਟ, ਮੇਰਾ ਨੱਚਦੀ ਦਾ ਸਿਰ ਤੋਂ ਦੁਪੱਟਾ ਲੈ ਗਿਆ ਨੀ ਮੁੰਡਾ ਮੂਵੀ ਵਾਲਾ ਨੱਚਦੀ ਦੀ ਜੇ ਮੁੰਡਿਆ ਮੈਨੂੰ ਨੱਚਦੀ ਦੇਖਣਾ ਸੂਟ ਸਮਾ ਦੇ ਫਿੱਟ ਮੁੰਡਿਆ ਮੇਰੀ ਨੱਚਦੀ ਦੀ ਫੋਟੋ ਇਹ ਦਰਸ ਫੋਟੋਗ੍ਰਾਫਰ ਫਰੋਮ ਰਾਏਕੋਟ, ਜਿਨ੍ਹਾਂ ਨੇ ਕਾਫੀ ਗੀਤਾਂ ਤੇ ਫਿਲਮਾਂ 'ਚ ਕੰਮ ਕੀਤਾ, ਜਿਵੇਂ ਕਿ ਨਿੱਕਾ ਜ਼ੈਲਦਾਰ, ਡਾਕੂ ਦਾ ਮੁੰਡਾ, ਗਾਂਧੀ ਫਿਲਮ, ਤੰਗ ਕਰਦੇ ਨੇ ਦਾਰੂ ਵਾਲੇ ਕੀੜੇ, ਮੁੰਡਾ ਗਮਾਨ ਪਿੰਡ ਦਾ, ਗਦਰ ਤੂੰ, ਮਿੱਟੀ ਬਾਜਾ ਮਾਰਦੀ।
ਖਿੱਚ ਮੁੰਡਿਆ। ਫੋਟੋ ਲੈ ਗਿਆ। ਖਿੱਚ ਮੁੰਡਿਆ।
ਦੋ ਚਾਰ ਫਿਲਮਾਂ ਦੀ ਗੱਲ ਚੱਲਦੀ ਪਈ ਹੈ, ਸੀਜ਼ਨ ਤੋਂ ਬਾਅਦ ਆਪਾਂ ਉਹ ਵੀ ਕਰਨੀ। ਹਮੇਸ਼ਾ ਖੁਸ਼ੀ ਦੇ ਮੌਕੇ ਯਾਦ ਰੱਖੋ ਦਰਸ ਫੋਟੋਗ੍ਰਾਫਰ ਫਰੋਮ ਰਾਏਕੋਟ। ਆਜੋ ਜੀ, ਫਿਰ ਫੋਟੋ ਹੋ ਗਈ ਤਾਂ ਆਜੋ ਜੀ, ਆਪਾਂ ਰੋਡ ਲੈਣਾ ਚਾਹੀਦਾ। ਪਰਮਾਤਮਾ ਦੇ ਚਰਨਾਂ 'ਚ ਬੇਨਤੀ, ਫਿਰ ਜਿੱਦਾਂ ਜਿੱਦਾਂ ਦਾ ਮਾਹੌਲ ਫਿਰ ਉਦਾਂ ਉਦਾਂ ਦੀ ਬੋਲੀਆਂ। ਨਾਨਕਾ ਪਰਿਵਾਰ ਬਹੁਤ ਸੋਹਣਾ ਲੱਗਦਾ, ਸਾਰੇ ਸੋਹਣੇ ਸੋਹਣੀਆਂ ਪੱਗਾਂ ਤੇ ਸੋਹਣੇ ਸੋਹਣੇ ਕੈਂਠੇ ਪਾਏ ਆ, ਸਾਡੀਆਂ ਭੈਣਾਂ ਵੀ ਬਹੁਤ ਸੋਹਣੀਆਂ ਲੱਗਦੀਆਂ ਵਾ। ਤੇ ਆਪਾਂ ਨੱਚ ਟੱਪ ਕੇ ਆਪਣਾ ਅੱਜ ਨਾਨਕਾ ਮੇਲ ਆਇਆ ਜੀ, ਆਪਾਂ ਉਵੇਂ ਹੀ ਜਾਣਾ। ਮੈਂ ਕਹਿੰਦਾ ਸਭ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਲੈ ਲਈ। ਲਓ ਜੀ, ਚੁੱਪ ਦਾ ਦਾਣਾ ਬਖਸ਼ੋ ਹੁਣ। ਹੋ ਗਿਆਨ ਧਿਆਨ ਕਿਸ ਕਰਮਾ ਜਾਣਾ ਸਾਰ ਨਾ ਜਾਣਾ ਤੇਰੀ, ਵੀ ਸਭ ਤੋਂ ਵੱਡਾ ਸਤਿਗੁਰੂ ਨਾਨਕ।
ਸਤਿਗੁਰੂ ਨਾਨਕ।
ਜਿਨ ਕਲ ਰਾਖੀ ਮੇਰੀ ਵੀ ਚੰਗੇ ਕਰਮ ਕਮਾ ਲੈ ਬੰਦਿਆ, ਛੱਡ ਹੇਰਾ ਫੇਰੀ ਵੀ ਦੇਵ ਸਿੰਘ ਦੇ ਵਾਂਗੂ ਪਾਲੇ ਅਸਲ ਜਾਵੇਂਗੇ ਖੇੜੀ ਬਾਜਾ ਬਾਲਣੇ। ਲਾਜ ਰੱਖੀ ਤੂੰ ਮੇਰੀ ਬਾਜਾ ਬਾਲਣੇ, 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 ਲਾਜ ਰੱਖੀ ਤੂੰ ਮੇਰੀ ਬਾਜਾ ਬਾਲਣੇ,
ਲਾਜ ਰੱਖੀ ਤੂੰ ਮੇਰੀ ਬਾਜਾ ਬਾਲਣਿਆ।
ਲੋ ਜੀ, ਨਾਨਕੇ ਪਰਿਵਾਰ ਚਾਹੇ ਪੈਸੇ ਸਾਨੂੰ ਘੱਟ ਹੀ ਦਿਓ, ਪਰ ਨੱਚ ਕੇ ਚੱਲਣਾ ਆਪਾਂ, ਕੋਈ ਗੱਲ ਨਹੀਂ। ਬੌਣੀ ਕਰਵਾ ਦਿਓ ਪਹਿਲਾਂ। ਤੁਸੀਂ ਕੀ ਲੱਗਦੇ ਮੁੰਡੇ ਦੀ? ਮਾਮੀ ਹੈ, ਵੱਡੀ ਮਾਮੀ। ਉਹ ਮੈਂ ਮੁੰਡੇ ਮੈਂ ਮੁੰਡੇ ਦੀ ਵੱਡੀ ਮਾਮੀ ਹੈ, ਸਭ ਨੂੰ ਫਤਿਹ ਬੁਲਾਉ ਵੀ ਟਰੰਕ ਸੂਟਾਂ ਦਾ ਲੈ ਕੇ ਆ ਗਈ, ਬਦਲ ਬਦਲ ਕੇ ਪਾਉ ਪਿੰਡ ਦੇ ਮੁੰਡਿਆਂ ਦੀ, ਰੇਲ ਬਣਾ ਕੇ ਜਾਊਂ ਪਿੰਡ ਦੇ ਮੁੰਡਿਆਂ ਦੀ, ਰੇਲ ਬਣਾ ਕੇ ਜਾਊਂ ਪਿੰਡ ਦੇ ਮੁੰਡਿਆਂ ਦੀ, ਰੇਲ ਬਣਾ ਕੇ ਜਾਊਂ ਪਿੰਡ ਦੇ ਮੁੰਡਿਆਂ ਦੀ,
ਰੇਲ ਬਣਾ ਕੇ ਜਾਊਂ ਪਿੰਡ ਦੇ ਮੁੰਡਿਆਂ ਦੀ।
ਉਹ ਨਾਨਕੇ ਆਏ ਨੇ ਵੀ ਨਾਨਕੇ ਆਏ ਨੇ,
ਨਾਨਕੇ ਆਏ ਨੇ ਬਈ ਨਾਨਕੇ ਆਏ ਨੇ,
ਉਹ ਨਾਨਕੇ ਆਏ ਨੇ ਵੀ ਨਾਨਕੇ ਆਏ ਨੇ,
ਨਾਨਕੇ ਆਏ ਨੇ ਬਈ ਨਾਨਕੇ ਆਏ ਨੇ।
ਉਹ ਕੀ ਕੁਝ ਲਿਆਏ ਨੇ ਵੀ ਕੀ ਕੁਝ ਲਿਆਏ ਨੇ,
ਕੀ ਕੁਝ ਲਿਆਏ ਨੇ, ਕੀ ਕੁਝ ਲਿਆਏ ਨੇ।
ਏ ਤੂੰ ਮਸਲੇ ਵਿੱਚ ਸਰੀਕੇ ਦੇ,
ਉਹ ਵੀ ਬੱਲੇ ਬੱਲੇ ਵਿੱਚ ਸ਼ਰੀਕੇ ਦੇ,
ਉਹ ਵੀ ਬੱਲੇ ਬੱਲੇ ਵਿੱਚ ਸਰੀਕੇ ਦੇ,
ਉਹ ਵੀ ਬੱਲੇ ਬੱਲੇ ਵਿੱਚ ਸ਼ਰੀਕੇ ਦੇ,
ਉਹ ਵੀ ਬੱਲੇ ਬੱਲੇ ਵਿੱਚ ਸਰੀਕੇ ਦੇ,
ਉਹ ਵੀ ਬੱਲੇ ਬੱਲੇ ਵਿੱਚ ਸ਼ਰੀਕੇ ਦੇ,
ਉਹ ਵੀ ਬੱਲੇ ਬੱਲੇ ਵਿੱਚ ਸਰੀਕੇ ਦੇ,
ਉਹ ਵੀ ਬੱਲੇ ਬੱਲੇ ਵਿੱਚ ਸ਼ਰੀਕੇ ਦੇ।
ਉਹ ਮਾਮੀ ਸਾਡੀ, ਉਹ ਮਾਮੀ ਸਾਡੀ ਨੱਚਦੀ ਤੇ ਮਾਮਾ ਨੋਟ ਮਾਰਦਾ,
ਮਾਮੀ ਸਾਡੀ ਨੱਚਦੀ ਤੇ ਮਾਮਾ ਨੋਟ
ਮਾਮੀ ਸਾਡੀ ਨੱਚਦੀ ਤੇ ਮਾਮਾ ਨੋਟ ਮਾਰਦਾ।
ਮਾਮੀ ਸਾਡੀ ਨੱਚਦੀ ਤੇ ਮਾਮਾ ਨੋਟ ਮਾਰਦਾ।
ਅੱਜ ਪਤਾ ਲੱਗੂ ਇਹਨਾਂ ਦੋਵਾਂ ਦੇ ਪਿਆਰ ਦਾ।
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 ਕੀ ਲੱਗਦੇ ਮੁੰਡੇ ਦੇ ਤੁਸੀਂ ਜੀ?
ਮਾਮਾ ਜੀ।
ਹੇ ਰਾਇਆ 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 ਮੁੰਡੇ ਦੇ ਮਾਮੇ ਨੇ,
ਮੁੰਡੇ ਦੇ ਮਾਮੇ ਨੇ,
ਓਏ ਅਸੀਂ ਨਾਨਕੇ ਆਈਏ ਧਰਤੀ ਪੁੱਜੀਏ,
ਅਸੀਂ ਨਾਨਕੇ ਆਈਏ ਧਰਤੀ ਪੁੱਜੀਏ,
ਉਹ ਬਿੱਲੀ ਮਿੱਟੀ ਦਾ ਫੇਰ ਜੇ ਪੋਚਾ ਦੱਸ ਕੇ ਦਾ ਪੁੱਤ ਮਿੱਟੀ
ਦਾ
ਦਾ ਫੇਰ ਜੇ ਪੋਚਾ ਦੱਸ ਕੇ ਦਾ ਪੁੱਤ
ਮਿੱਟੀ ਦਾ ਫੇਰ ਜੇ ਪੋਚਾ ਦੱਸ ਕੇ ਦਾ ਪੁੱਤ ਬੰਨਦਾ।
ਤੌੜੀ ਲਈਏ ਤਾਂ ਚੱਕਣ ਲਈਏ ਮੇਚਦਾ ਜੀ,
ਤੌੜੀ ਲਈਏ ਤਾਂ ਚੱਕਣ ਲਈਏ ਮੇਚਦਾ ਜੀ,
ਤੌੜੀ ਲਈਏ ਤਾਂ ਚੱਕਣ ਲਈਏ ਮੇਚਦਾ ਜੀ,
ਤੌੜੀ ਲਈਏ ਤਾਂ ਚੱਕਣ ਲਈਏ ਮੇਚਦਾ ਜੀ।
ਮਾਮੀ ਨੱਚਦੀ ਤੇ ਮਾਮਾ ਖੜਾ ਦੇਖਦਾ ਜੀ,
ਮਾਮੀ ਨੱਚਦੀ ਤੇ ਮਾਮਾ ਖੜਾ ਵੇਖਦਾ ਜੀ,
ਮਾਮੀ ਨੱਚਦੀ ਤੇ ਮਾਮਾ ਖੜਾ ਦੇਖਦਾ ਜੀ,
ਮਾਮੀ ਨੱਚਦੀ ਤੇ ਮਾਮਾ ਖੜਾ ਵੇਖਦਾ ਜੀ।
ਐ ਸਵਾਦ ਨਹੀਂ ਆਉਂਦਾ, ਰੁਕ ਜਾਓ, ਸਵਾਦ ਨਹੀਂ ਆਉਂਦਾ, ਇੱਧਰ ਨੂੰ ਹੋ ਜਾਓ ਮਾੜਾ ਜਿਹਾ। ਹੁਣ ਜਿੰਨਾ ਆਪਾਂ ਮੇਕਅਪ ਨੂੰ ਟਾਈਮ ਲੱਗਿਆ, ਆਪਾਂ ਉਹਨਾਂ ਨੱਚ ਕੇ ਵੀ ਜਾਣਾ ਦੱਸ ਕੇ, ਫਿਰ ਬਹੁਤ ਆਪਾਂ ਨੂੰ ਵੀ ਦੱਬ ਲੈਣਾ। ਕਹਿੰਦਾ ਪੁਰਾਣੀਆਂ ਬੁੜੀਆਂ ਤੋਂ ਬੋਲੀ ਹੁੰਦੀ ਹੈ, ਕਹਿੰਦਾ ਹੋ ਪੱਕੀ ਪੱਕੀ ਕਣਕ ਬਾਬੇ ਦੀ,
ਪੱਕੀ ਪੱਕੀ ਕਣਕ ਬਾਬੇ ਦੀ,
ਪੱਕੀ ਪੱਕੀ ਕਣਕ ਬਾਬੇ ਦੀ,
ਪੱਕੀ ਪੱਕੀ ਕਣਕ ਬਾਬੇ ਦੀ।
ਜਿਹੜੀ ਕਿੱਤਾ ਨਾ ਪਾਊ ਰਨ ਬਾਬੇ ਦੀ,
ਜਿਹੜੀ ਗਿੱਧਾ ਨਾ ਪਾਊ ਰੰਨ ਬਾਬੇ ਦੀ,
ਬੱਲੇ ਬੱਲੇ ਵੀ ਤੇਰੇ ਨਾਲ ਮੈਂ ਜੱਚਦੀ,
ਬੱਲੇ ਸ਼ਾਬਾ ਵੀ ਤੇਰੇ ਨਾਲ ਮੈਂ ਜੱਚਦੀ,
ਓ ਬੱਲੇ ਬੱਲੇ ਵੀ ਤੇਰੇ ਨਾਲ ਮੈਂ
ਬੱਲੇ ਸ਼ਾਬਾ ਵੀ ਤੇਰੇ ਨਾਲ ਮੈਂ ਜੱਚਦੀ।
ਓ ਚੱਲੇ ਗੁੱਡੀਆਂ ਦੇ ਨਾਲ ਪਟੋਲੇ,
ਤੇਰੇ ਨਾਲ ਮੈਂ ਜੱਚਦੀ,
ਗੁੱਡੀਆਂ ਦੇ ਨਾਲ ਪਟੋਲੇ,
ਤੇਰੇ ਨਾਲ ਮੈਂ ਜੱਚਦੀ।
ਓਏ ਅਸੀਂ ਨਾਨਕੇ ਆਈਏ ਧਰਤੀ ਪਰ ਛੁੱਟੀਏ,
ਅਸੀਂ ਨਾਨਕੇ ਆਈਏ ਧਰਤੀ ਨੱਚਦੀ ਵੇਖਣਾ।
ਤਾੜੀਆਂ ਮਾਰ ਕੇ ਸਾਰੇ ਜਣੇ ਨੱਚ ਕੇ। ਤੇ ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ,
ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ,
ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ,
ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ।
ਉਹ ਸੂਟ ਸਵਾ ਦੇ ਚਿੱਟੇ ਮੁੰਡਿਆ,
ਮੇਰੀ ਨੱਚਦੀ ਦੀ ਫੋਟੋ ਤੇਰੀ ਨੱਚਦੀ ਦੀ ਫੋਟੋ ਖਿੱਚੇ ਮੁੰਡਿਆ, ਤੇਰੀ ਨੱਚਦੀ ਦੀ ਫੋਟੋ ਖਿੱਚੀ ਮੁੰਡਿਆ।
ਉਹ ਨਾਨਕੇ ਆਏ ਨੇ ਵੀ ਨਾਨਕੇ ਆਏ ਨੇ,
ਨਾਨਕੇ ਆਏ ਨੇ ਬਈ ਨਾਨਕੇ ਆਏ ਨੇ,
ਨਾਨਕੇ ਆਏ ਨੇ ਵੀ ਨਾਨਕੇ ਆਏ ਨੇ,
ਨਾਨਕੇ ਆਏ ਨੇ ਬਈ ਨਾਨਕੇ ਆਏ ਨੇ।
ਕੀ ਕੁਝ ਲਿਆਏ ਨੇ ਵੀ ਕੀ ਕੁਝ ਲਿਆਏ ਨੇ,
ਕੀ ਕੁਝ ਲਿਆਏ ਨੇ ਬਈ ਕੀ ਕੁਝ ਲਿਆਏ ਨੇ।
ਸੂਟ ਦੀਆਂ ਪੰਡਾਂ ਵਿੱਚ ਸਰੀਕੇ ਦੇ,
ਕੱਲਾ ਕੱਲਾ ਵੰਡਾਂ ਵਿੱਚ ਸਰੀਕੇ ਦੇ, ਕੱਲਾ ਕੱਲਾ ਵੰਡਾਂ ਵਿੱਚ ਸਰੀਕੇ ਦੇ, ਕੱਲਾ ਕੱਲਾ ਵੰਡਾਂ ਵਿੱਚ ਸਰੀਕੇ ਦੇ। ਅਸੀਂ ਨਾਨਕੇ ਆਈਏ ਧਰਤੀ ਪੁੱਛਦੀਏ,
ਅਸੀਂ ਨਾਨਕੇ ਆਈਏ ਧਰਤੀ ਪੁੱਛਦੀਏ,
ਅਸੀਂ ਨਾਨਕੇ ਆਈਏ ਧਰਤੀ ਪੁੱਛਦੀਏ।
ਉਰਲੇ ਬਾਜ਼ਾਰ ਵਿੱਚੋਂ ਸੂਟ ਮੈਂ ਸਵਾਉਣੀ ਆਂ,
ਉਰਲੇ ਬਾਜ਼ਾਰ ਵਿੱਚੋਂ ਸੂਟ ਮੈਂ ਸਵਾਉਣੀ ਆਂ,
ਉਰਲੇ ਬਾਜ਼ਾਰ ਵਿੱਚੋਂ ਸੂਟ ਮੈਂ ਸਵਾਉਣੀ ਆਂ,
ਉਰਲੇ ਬਾਜ਼ਾਰ ਵਿੱਚੋਂ ਸੂਟ ਮੈਂ ਸਵਾਉਣੀ ਆਂ।
ਪਰਲੇ ਬਾਜ਼ਾਰ ਵਿੱਚੋਂ ਲੈਂਦਾ ਕੁੜੀਏ, ਗਿੱਧਾ ਵੀਰ ਦੇ ਵਿਆਹ ਦੇ ਵਿੱਚ ਪੈਂਦਾ ਕੁੜੀਏ,
ਵੀਰ ਦੇ ਵਿਆਹ ਦੇ ਵਿੱਚ ਪੈਂਦਾ ਕੁੜੀਏ।
ਮੇਰਾ ਨੱਚਦੀ ਦਾ ਹਿੱਲਦਾ ਰੁਮਾਲ ਕੁੜੀਏ, ਨੱਚਦੀ ਦਾ ਹਿੱਲਦਾ।
ਮਾਹੀ ਨੇ ਕੰਠਾ ਕਰਵਾ।
ਅਸੀਂ ਨਾਨਕੇ ਆਈਏ ਧਰਤੀ ਪਰ ਛੁੱਟੇ,
ਅਸੀਂ ਨਾਨਕੇ ਆਈਏ ਧਰਤੀ ਪੁੱਛਦੀਏ,
ਅਸੀਂ ਨਾਨਕੇ ਆਈਏ ਧਰਤੀ ਪੁੱਛਦੀਏ,
ਅਸੀਂ ਨਾਨਕੇ ਆਈਏ ਧਰਤੀ ਪੁੱਛਦੀਏ।
ਕਿਨਾਰੇ ਡੱਡੂ ਬੈਠਾ ਕਰਦਾ ਟੈਂ ਟੈਂ,
ਕਿਨਾਰੇ ਡੱਡੂ ਬੈਠਾ ਕਰਦਾ ਟੈਂ ਟੈਂ,
ਕਿਨਾਰੇ ਡੱਡੂ ਬੈਠਾ ਕਰਦਾ ਟੈਂ ਟੈਂ,
ਕਿਨਾਰੇ ਡੱਡੂ ਬੈਠਾ ਕਰਦਾ ਟੈਂ ਟੈਂ।
ਉਹ ਪੱਪੜ ਪੱਪੜ ਪੈ ਪੈ ਚਿਕ ਚਿਕ ਚਿਕ।
ਬੱਕਰੀ ਦੁੱਧ ਰਿੜਕਾਂਗੇ,
ਮੇਰਾ ਤੇ ਮਾਹੀਏ ਦਾ ਬੜਾ ਸੋਹਣਾ ਗਾਉਂਦੇ,
ਹੋਰਾਂ ਦੇ ਮਾਹੀਏ ਦਾ ਬੜਾ ਸੋਹਣਾ ਗਾਉਂਦੇ,
ਹੋਰਾਂ ਦੇ ਮਾਹੀਏ ਦਾ ਬੜਾ ਸੋਹਣਾ ਗਾਉਂਦੇ,
ਹੋਰਾਂ ਦੇ ਮਾਹੀਏ ਦਾ ਬੜਾ ਸੋਹਣਾ ਗਾਉਂਦੇ।
ਮੇਰਾ ਤੇ ਮਾਹੀਆ ਸੰਗਦਾ ਨੀ, ਪੱਟਣਾ ਸੋਹਣੀ ਜੀ ਪੱਗ ਬੰਨਦਾ ਨੀ।
ਉਹ ਪੈਸਾ, ਉਹ ਪੈਸਾ ਨਹੀਂ ਉਹ ਮਾਰਦੇ ਤੇ ਧੇਲਾ ਨਹੀਂ ਉਹ ਮਾਰਦੇ। ਪੈਸਾ ਨਹੀਂ ਉਹ ਮਾਰਦੇ ਤੇ ਧੇਲਾ ਨਹੀਂ ਉਹ ਮਾਰਦੇ। ਪੈਸਾ ਨਹੀਂ ਉਹ ਮਾਰਦੇ ਤੇ ਧੇਲਾ ਨਹੀਂ ਉਹ ਮਾਰਦੇ। ਪੈਸਾ ਨਹੀਂ ਉਹ ਮਾਰਦੇ ਤੇ ਧੇਲਾ ਨਹੀਂ ਉਹ ਮਾਰਦੇ।
ਮੁੰਡੇ ਦੇ ਨਾਨਕੇ ਗੱਲਾਂ ਥਾਪੀਆਂ ਮਾਰਦੇ।
ਮੁੰਡੇ ਦੇ ਨਾਨਕੇ ਗੱਲਾਂ ਥਾਪੀਆਂ ਮਾਰਦੇ।
ਤੁਸੀਂ ਕੀ ਲੱਗਦਾ ਜੀ ਮੁੰਡੇ ਦੇ ਕੀ ਲੱਗਦੇ? ਹੱਟਾ ਬੇਟਾ ਬੇਟਾ ਬੇ ਬਾਰੀ ਬਰਸੀ ਕੱਢਣ ਗਿਆ ਸੀ, ਖੜਕ ਲਿਆਂਦੇ ਪਾਵੇ।
ਬਾਰੀ ਬਰਸੀ ਕੱਢਣ ਗਿਆ ਸੀ, ਖੱਟ ਕੇ ਲਿਆਂਦੇ ਪਾਵੇ।
ਬਾਰੀ ਬਰਸੀ ਕੱਢਣ ਗਿਆ ਸੀ, ਖੜਕ ਲਿਆਂਦੇ ਪਾਵੇ।
ਬਾਰੀ ਬਰਸੀ ਕੱਢਣ ਗਿਆ ਸੀ, ਖੱਟ ਕੇ ਲਿਆਂਦੇ ਪਾਵੇ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਪਾਵੇ। ਮੁੰਡੇ ਦੀ ਭੈਣਾਂ ਖਾਲੀ ਪਰਸੇ ਲਾਵੇ ਜੀ, ਮੁੰਡੇ ਦੀ ਭੈਣਾਂ
ਖਾਲੀ ਪਰਸੇ ਲਾਵੇ ਜੀ, ਮੁੰਡੇ ਦੀ ਭੈਣਾਂ ਖਾਲੀ ਪਰਸੇ ਲਾਵੇ ਜੀ, ਮੁੰਡੇ ਦੀ ਭੈਣਾਂ ਖਾਲੀ ਪਰਸੇ ਲਾਵੇ ਜੀ, ਮੁੰਡੇ ਦੀ ਭੈਣਾਂ।
ਹਰਿਆ ਹਰਿਆ ਮੁੰਡੇ ਦੀਆਂ ਭੈਣਾਂ ਨੂੰ
ਗੋਡੇ ਗੋਡੇ ਚਾਅ ਮੁੰਡੇ ਦੀਆਂ ਭੈਣਾਂ ਨੂੰ।
ਗੋਡੇ ਗੋਡੇ ਚਾਅ ਮੁੰਡੇ ਦੀਆਂ ਭੈਣਾਂ ਨੂੰ।
ਗੋਡੇ ਗੋਡੇ ਚਾਅ ਮੁੰਡੇ ਦੀਆਂ ਭੈਣਾਂ ਨੂੰ।
ਲੋ ਜੀ, ਟਰੈਕ ਚੱਲਦੀ ਹੈ, ਪਹਿਲਾਂ ਆਪਾਂ ਸ਼ਗਨ ਕਰ ਲਈਏ, ਸ਼ਗਨ ਕਰਕੇ ਤੋਂ ਬਾਅਦ
ਤਿੰਨ ਚਾਰ ਨੱਚਣੇ ਦੀ ਆਈ ਆ।
ਜੱਦੀ ਨਾੜੀ ਕਿੰਨਾ ਪੈਂਦਾ ਮੁਟਿਆਰਾਂ ਦਾ।
ਜੱਦੀ ਨਾੜੀ ਗਿੱਧਾ ਪੈਂਦਾ ਮੁਟਿਆਰਾਂ ਦਾ।
ਜੱਦੀ ਨਾੜੀ ਗਿੱਧਾ ਪੈਂਦਾ ਮੁਟਿਆਰਾਂ ਦਾ।
ਜੱਦੀ ਨਾੜੀ ਗਿੱਧਾ ਪੈਂਦਾ ਮੁਟਿਆਰਾਂ ਦਾ।
ਚੱਲਿਆ ਨੀ ਜਾਂਦਾ ਅੱਜ ਰੋਹਬ ਸਰਕਾਰਾਂ ਦਾ।
ਚੱਲਿਆ ਨੀ ਜਾਂਦਾ ਅੱਜ ਰੋਹਬ ਸਰਕਾਰਾਂ ਦਾ।
ਮਾਰ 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 ਮਾਰ
ਮਾਰ ਮਾਰ ਮਾਰ।
ਹੱਥ ਟੁੱਟ ਗਏ ਗਿੱਧਾ ਨਹੀਂ ਪੈਂਦਾ ਉੱਗੇ ਸਾਰਾ ਕੁੜੀਆਂ ਦਾ। ਹੱਥ ਟੁੱਟ ਗਏ ਗਿੱਧਾ ਨਹੀਂ ਪੈਂਦਾ ਉੱਗੇ ਸਾਰਾ ਕੁੜੀਆਂ ਦਾ।
ਹੱਥ ਟੁੱਟ ਗਏ ਗਿੱਧਾ ਨਹੀਂ ਪੈਂਦਾ ਉੱਗੇ ਸਾਰਾ ਕੁੜੀਆਂ ਦਾ।
ਤੇ ਇੰਸਟਾਗ੍ਰਾਮ ਰੀਲ ਬਣਾ ਸਿੱਧਾ ਫੋਨ ਕਰਕੇ।
ਓਏ ਆ ਜਾਓ, ਆਪਾਂ ਰਹਿ ਗਏ। ਬਣਾਈ ਆ ਆਪਣੇ ਵਾਰੀ ਕੀ ਪਾ ਜਾਣਾ।
ਹੋ ਗਈਆਂ ਖੁਸ਼ੀਆਂ। ਕਹਿੰਦਾ ਕਦੋਂ ਦੀ ਕਹਿੰਦੀ ਸੀ ਆਊਗਾ ਨਾਨਕਾ ਮੇਲ, ਕਦੋਂ ਦੀ ਕਹਿੰਦੀ ਸੀ। ਲਓ ਜੀ, ਜਾਗੋ ਚੱਕਣ ਦੇਵਾਂ ਗਿਆਰਾਂ ਸੌ ਰੁਪਏ ਨਾਨਕਿਆਂ ਤੇ ਗਿਆਰਾਂ ਸੌ ਰੁਪਏ ਦਾਦਕਿਆਂ ਲਿਓ। ਜਾਗੋ ਚਕਾਈ ਦਾ ਲਵਾਂਗੇ, ਫੇਰ ਜਾਗੋ ਚੱਕਣ ਦਵਾਂਗੇ। ਕਹਿੰਦਾ ਹੋ ਸੇਕੇ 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 ਮਿੱਤਰਾਂ ਦੇ ਲਵਾਈਏ ਮੇਲਣਾ, ਹਮ ਨੱਚਣ ਇੱਕ ਦੂਜੀ ਨਾਲ ਖੇਡ ਕੇ ਜਾਗੋ ਫੁੱਲ ਵਰਗੀ ਚੱਕਰੋ ਰੱਬ ਨਾਲ ਲੈ ਕੇ ਜਾਗੋ। ਬੱਲੇ ਬੱਲੇ ਦਿਲ ਲਾਗ ਲੈਣਾ ਹਿੱਕ ਠੋਕ ਕੇ, ਬੱਲੇ ਨਾਨਕੇ ਲਿਓ ਤੇ ਦਾਦਕੇ ਲਿਓ ਗਿਆਰਾਂ ਗਿਆਰਾਂ ਸੌ ਰੁਪਏ ਦਾ ਸ਼ਗਨ ਜੀ। ਨਹੀਂ ਜੀ, ਨਾਨਕੇ ਲਈ ਇੱਕੀ ਸੌ ਲੈ ਲਈਏ। ਨਹੀਂ ਜੀ, ਆਪਾਂ ਇੱਕੋ ਜਿਹਾ ਲਾਉਣਾ ਸਾਰਿਆਂ ਨੂੰ। ਇਹ ਨਹੀਂ ਵੀ ਨਾਨਕੇ ਬਾਹਲੇ, ਨਾਨਕੇ ਲਈ ਕਿਸੇ, ਨਾਨਕੇ ਲਈ ਵੀ ਗਿਆਰਾਂ ਸੌ ਲੈਣਾ। ਨਹੀਂ ਨਹੀਂ, ਮਾਮੇ ਸਹੀ ਆ, ਕੋਈ ਗੱਲ ਨਹੀਂ। ਹਾਂ, ਵਾਹ ਜੀ ਵਾਹ। ਤੁਹਾਡਾ ਇੱਕੋ ਹੀ ਲੱਖ ਵਾਰ ਗਏ ਨਹੀਂ, ਆਪਾਂ ਇੱਕੀ ਸੌ, ਆਪਾਂ ਪੈਸੇ ਨਹੀਂ, ਇੱਕ ਪਿਆਰ। ਇੱਕੀ ਸੌ ਗਿਆਰਾਂ ਸੌ ਕੱਢੋ ਜੀ, ਇੱਕੀ ਸੌ। ਉਹ ਤੇ ਮਾਮੀ ਕਹਿੰਦੀ ਉਹਦੇ ਇਹ ਕੈਨੇਡਾ ਵਾਲਾ ਮੁੰਡਾ ਵਿਆਹਣਾ ਮਾੜੀ ਮੋਟੀ ਗੱਲ ਨਹੀਂ ਜੀ। ਇੰਨੇ ਕੁ ਦੀ ਗੱਲ ਹੀ ਉਹ ਹੀ ਦੇ ਦਿੰਦੇ। ਹਾਂ, ਨਹੀਂ ਜੀ, ਆਪਾਂ ਕੋਈ ਨਹੀਂ, ਇੱਕ ਪਿਆਰ, ਆਪਾਂ ਇੱਕੀ ਇੱਕੀ ਸੌ ਵੀ ਲੈ ਸਕਦੇ ਹਾਂ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਨਹੀਂ ਨਹੀਂ ਜੀ, ਕੋਈ ਗੱਲ ਨਹੀਂ। ਲਓ ਜੀ, ਲਓ ਜੀ, ਕਹੋ ਜੋ ਬੋਲੇ ਸੋ ਨਿਹਾਲ। ਅਸੀਂ ਵਿਆਹਾਂ ਤੇ ਡੇਲੀ ਜਾਂਦੇ ਆ, ਜਿੰਨੀ ਐਨਰਜੀ ਅੱਜ ਆ ਨਾ ਕਦੇ ਨਹੀਂ ਹੋਣੀ। ਉਹ ਬੱਲੇ ਬਈ ਹੁਣ ਜਾਗੋ ਆਈਓ।